ਨਾਨਕ ਗੁਰਮੁਖ ਰਹੈ ਸਮਾਈ। ਗਉੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੇ ਉਰ ਧਾਰਾ। ਗੁਰਮੁਖ ਸੋਭਾ ਸਾਚ ਦੁਆਰਾ, ਪੰਡਤ ਹਰ ਪੜ ਤਜੋ ਵਿਕਾਰਾ। ਗੁਰਮੁਖ ਭਉਜਲ ਉਤਰੋ ਪਾਰਾ। ਰਹਾਉ। ਗੁਰਮੁਖ ਵਿੱਚੋ ਹਉਮੈ ਜਾਈ, ਗੁਰਮੁਖ ਮੈਲ ਨਾ ਲਾਗੇ ਆਈ। ਗੁਰਮੁਖ ਨਾਮ ਬਸੈ ਮਨ ਆਈ, ਗੁਰਮੁਖ ਕਰਮ ਧਰਮ ਸਚ ਹੋਈ। ਗੁਰਮੁਖ ਹੰਕਾਰ ਜਲਾਏ ਦੋਈ, ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪ੍ਰਬੋਧੋ ਬੂਝੋ ਸੋਈ। ਲੋਕ ਸਮਝਾਵੋ ਸੁਣੈ ਨਾ ਕੋਈ, ਗੁਰਮੁਖ ਸਮਝੋ ਸਦਾ ਸੁਖ ਹੋਈ। ਮਨਮੁਖ ਡੰਪ ਬਹੁਤ ਚਤੁਰਾਈ, ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੈ ਜਾਵੈ ਠੌਰ ਨ ਕਾਈ, ਮਨਮੁਖ ਕਰਮ ਕਰੇ ਬਹੁਤ ਅਭਿਮਾਨਾ। ਬਗ ਜਿਉ ਲਾਏ ਵਹਿ ਨਿਤ ਧਿਆਨਾ, ਜਮ ਪਕੜਿਆ ਤਬ ਹੀ ਪਛਤਾਨਾ। ਬਿਨ ਸਤਿਗੁਰ ਸੇਵੈ ਮੁਕਤ ਨਾ ਹੋਈ, ਗੁਰ ਪ੍ਰਸਾਦੀ ਮਿਲੈ ਹਰ ਸੋਈ। ਗੁਰ ਦਾਤਾ ਜੁਗ ਚਾਰੇ ਹੋਏ, ਗੁਰਮੁਖ ਜਾਤ ਪਤ ਨਾਮੈ ਵਡਿਆਈ। ਸੈਰ ਕੀ ਪੁੱਤਰੀ ਵਿਦਾਰ ਗਵਾਈ, ਨਾਨਕ ਵਿਣ ਨਾਵੈ ਝੂਠੀ ਚਤੁਰਾਈ। ਗਉੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪਰੋ ਤੁਮ ਭਾਈ, ਪੂਰੇ ਗੁਰ ਸਭ ਸੋਝੀ ਪਾਈ। ਐਥੇ ਅੱਗੇ ਹਰਿ ਨਾਮ ਸੁਖਾਈ। ਰਾਮ ਪੜੋ ਮਨ ਕਰੋ ਵਿਚਾਰ, ਗੁਰ ਪ੍ਰਸਾਦੀ ਮੈਲ ਉਤਾਰ। ਰਹਾਉ। ਵਾਦ ਵਿਰੋਧ ਨ ਪਾਇਆ ਜਾਏ, ਮਨ ਤਨ ਫੀਕਾ ਦੂਜੇ ਭਾਈ। ਗੁਰ ਕੇ ਸ਼ਬਦ ਸਚ ਲਿਵ ਲਾਏ, ਹਉਮੈ ਮੈਲਾ ਇਹੋ ਸੰਸਾਰਾ। ਨਿਤ ਤੀਰਥ ਨਾਵੈ ਨਾ ਜਾਏ ਹੰਕਾਰਾ, ਬਿਨ ਗੁਰ ਭੇਟੇ ਜਮ ਕਰੇ ਖੁਆਰਾ। ਸੋ ਜਨ ਸਾਚਾ ਜੇ ਹਉਮੈ ਮਾਰੈ, ਗੁਰ ਕੇ ਸ਼ਬਦ ਪੰਚ ਸੰਘਾਰੈ।
ਆਪ ਤਰੈ ਸਗਲੇ ਕੁਲ ਤਾਰੈ। ਮਾਇਆ ਮੋਹ ਨਟ ਬਾਜੀ ਪਾਈ, ਮਨਮੁਖ ਅੰਧ ਰਹੈ ਲਿਪਟਾਈ। ਗੁਰਮੁਖ ਲਿਪਤ ਰਹੈ ਲਿਵ ਲਾਈ। ਬਹੁਤੇ ਭੇਖ ਕਰੇ ਭੇਖ ਧਾਰੀ, ਅੰਤਰ ਤਿਸਨਾ ਫਿਰੇ ਹੰਕਾਰੀ। ਆਪ ਨ ਚੀਨੈ ਬਾਜੀ ਹਾਰੀ, ਕਾਪੜ ਪਹਿਰ ਕਰੇ ਚਤੁਰਾਈ। ਮਾਇਆ ਮੋਹ ਅਤ ਭਰਮ ਭੁਲਾਈ। ਬਿਨ ਗੁਰ ਸੇਵੇ ਬਹੁਤਾ ਦੁਖ ਪਾਈ। ਨਾਮ ਰਤੇ ਸਦਾ ਵੈਰਾਗੀ, ਗ੍ਰਿਹ ਅੰਤਰ ਸਾਚ ਲਿਵ ਲਾਗੀ। ਨਾਨਕ ਸਤਿਗੁਰ ਸੇਵੈ ਸੇ ਵਡਭਾਗੀ। ਗਉੜੀ ਮਹੱਲਾ ਤੀਜਾ। ਬ੍ਰਹਮਾ ਮੂਲ ਵੇਦ ਅਭਿਆਸਾ, ਤਿਸ ਤੇ ਉਪਜੇ ਦੇਵ ਮੋਹ ਪਿਆਸਾ। ਤ੍ਰੈ ਗੁਣ ਭਰਮੈ ਨਾਹੀ ਨਿਜ ਘਰ ਵਾਸਾ। ਹਮ ਹਰਿ ਰਾਖੇ ਸਤਿਗੁਰੂ ਮਿਲਾਇਆ, ਅਨਦਿਨ ਭਗਤ ਹਰਿ ਨਾਮ ਦ੍ਰਿੜਾਇਆ। ਰਹਾਉ। ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ, ਪੜਵਾਦ ਵਖਾਣੈ ਸਿਰ ਮਾਰੇ ਜਮ ਕਾਲਾ। ਤਤ ਨ ਚੀਨੈ ਬੰਨਹਿ ਪੰਡ ਪਰਾਲਾ। ਮਨਮੁਖ ਅਗਿਆਨ ਕੁਮਾਰਗ ਪਾਏ, ਹਰਿ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਭਵਜਲ ਡੂਬੈ ਦੂਜੇ ਭਾਈ। ਮਾਇਆ ਕਾ ਮੁਹਤਾਜ ਪੰਡਤ ਕਹਾਵੈ, ਵਿਖਿਆ ਰਾਤਾ ਬਹੁਤ ਦੁਖ ਪਾਵੈ। ਜਮ ਕਾ ਗਲ ਜੀਵੜਾ ਨਿਤ ਕਾਲ ਸੰਤਾਵੈ, ਗੁਰਮੁਖ ਜਮ ਕਾਲ ਨੇੜ ਨ ਆਵੈ। ਹਉਮੈ ਦੂਜਾ ਸ਼ਬਦ ਜਲਾਵੈ। ਨਾਮੈ ਰਾਤੇ ਹਰਿ ਗੁਣ ਗਾਵੈ। ਮਾਇਆ ਦਾਸੀ ਭਗਤਾ ਕੀ ਕਾਰ ਕਮਾਵੈ, ਚਰਨੀ ਲਾਗੇ ਤਾ ਮਹਿਲ ਪਾਵੈ। ਸਦ ਹੀ ਨਿਰਮਲ ਸਹਿਜ ਸਮਾਵੈ। ਹਰ ਕਥਾ ਸੁਨੈ ਸੇ ਧਨਵੰਤ, ਦਿਸੈ ਜੁਗ ਮਾਹੀ। ਤਿਨ ਕੋ ਸਭ ਨਿਵੈ ਅਨਦਿਨ ਪੂਜ ਕਰਾਹੀ। ਸਹਜੇ ਗੁਣ ਰਵੈ ਸਾਚੇ ਮਨ ਮਾਹੀ। ਪੂਰੇ ਸਤਿਗੁਰ ਸ਼ਬਦ ਸੁਨਾਇਆ, ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ। ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਗਉੜੀ ਮਹੱਲਾ ਤੀਜਾ। ਬ੍ਰਹਮਾ ਵੇਦ ਪੜੇ ਵਾਦ ਵਖਾਣੈ, ਅੰਤਰ ਤਮਸ ਆਪ ਨਾ ਪਛਾਣੈ। ਤਾ ਪ੍ਰਭ ਪਾਏ ਗੁਰ ਸ਼ਬਦ ਵਖਾਣੈ। ਗੁਰ ਸੇਵਾ ਕਰੋ ਫਿਰ ਕਾਲ ਨ ਖਾਈ, ਮਨਮੁਖ ਖਾਧੀ ਦੂਜੇ ਭਾਈ। ਰਹਾਉ। ਗੁਰਮੁਖ ਪ੍ਰਾਣੀ ਅਪਰਾਧੀ ਸੀਧੇ, ਗੁਰ ਕੈ ਸ਼ਬਦ ਅੰਤਰ ਸਹਿਜ ਰੀਧੇ, ਮੇਰਾ ਪ੍ਰਭ ਪਾਇਆ। ਗੁਰ ਕੈ ਸ਼ਬਦ ਸੀਧੇ ਸਤਿਗੁਰ ਮੇਲੇ, ਪ੍ਰਭ ਆਪ ਮਿਲਾਏ। ਮੇਰੇ ਪ੍ਰਭ ਸਾਚੈ ਕੈ ਮਨ ਭਾਈ, ਹਰ ਗੁਣ ਗਾਵੈ ਸਹਿਜ ਸੁਭਾਈ। ਬਿਨ ਗੁਰ ਸਾਚੇ ਭਰਮ ਭੁਲਾਈ, ਮਨਮੁਖ ਅੰਧੇ ਸਦਾ ਬਿਖ ਖਾਈ। ਜਮ ਡੰਡ ਸਹੈ ਸਦਾ ਦੁਖ ਪਾਏ, ਜਮੁਆ ਨਾ ਜੋਹੈ ਹਰ ਕੀ ਸਰਣਾਈ। ਹਉਮੈ ਮਾਰ ਸੱਚ ਲਿਵ ਲਾਈ, ਸਦਾ ਰਹੈ ਹਰ ਨਾਮ ਲਿਵ ਲਾਈ। ਸਤਿਗੁਰ ਸੇਵੈ ਸੇ ਜਨ ਨਿਰਮਲ ਪਵਿੱਤਾ, ਮਨ ਸਿਉ ਮਨ ਮਿਲਾਏ ਸਭ ਜਗ ਜੀਤਾ। ਇਨ ਵਿਧ ਕੁਸਲ ਤੇਰੇ ਮੇਰੇ ਮੀਤਾ, ਸਤਿਗੁਰ ਸੇਵੈ ਸੋ ਫਲ ਪਾਏ। ਹਿਰਦੇ ਨਾਮ ਵਿੱਚੋਂ ਆਪ ਗਵਾਏ, ਅਨਹਦ ਬਾਣੀ ਸ਼ਬਦ ਵਜਾਏ। ਸਤਿਗੁਰ ਤੇ ਕਵਨ ਕਵਨ ਨ ਸੀਧੋ ਮੇਰੇ ਭਾਈ, ਭਗਤੀ ਸੀਧੇ ਦਰ ਸੋਭਾ ਪਾਈ। ਨਾਨਕ ਰਾਮ ਨਾਮ ਵਡਿਆਈ। ਗਉੜੀ ਮਹੱਲਾ ਤੀਜਾ। ਤ੍ਰੈ ਗੁਣ ਵਖਾਣੇ ਭਰਮ ਨ ਜਾਏ, ਬੰਧਨ ਨ ਤੂਟੇ ਮੁਕਤ ਨ ਪਾਏ। ਮੁਕਤ ਦਾਤਾ ਸਤਿਗੁਰ ਜੁਗ ਮਾਹੇ, ਗੁਰਮੁਖ ਪਰਾਣੀ ਭਰਮ ਗਵਾਏ। ਸਹਿਜ ਧੁਨ ਉਪਜੈ ਹਰ ਲੇਵ ਲਾਏ। ਰਹਾਉ। ਤ੍ਰੈ ਗੁਣ ਕਾਲੈ ਕੀ ਸਿਰਕਾਰਾ, ਨਾਮ ਨ ਚੀਤਿ ਪਾਵਨਹਾਰਾ। ਮਰ ਜੰਮੈ ਫਿਰ ਵਾਰੋ ਵਾਰਾ, ਅੰਧੇ ਗੁਰੂ ਤੇ ਭਰਮ ਨ ਜਾਏ। ਮੂਲ ਛੋੜ ਲਾਗੇ ਦੂਜੇ ਭਾਈ, ਬਿਖ ਕਾ ਮਾਤਾ ਬਿਖ ਮਾਹਿ ਸਮਾਈ। ਮਾਇਆ ਕਰ ਮੂਲ ਜੰਤਰ ਭਰਮਾਏ, ਹਰ ਜੀਉ ਵਿਸਰਿਆ ਦੂਜੇ ਭਾਈ। ਜਿਸਨੋ ਨਦਰ ਕਰੇ ਸੋ ਪਰਮਗਤ ਪਾਈ, ਅੰਤਰ ਸਾਚ ਬਾਹਰ ਸਾਚ ਵਰਤਾਈ। ਸਾਚ ਨ ਛਪੇ ਜੇ ਕੋ ਰਖੈ ਛਪਾਈ, ਗਿਆਨੀ ਬੂਝੈ ਸਹਿਜ ਸੁਭਾਈ। ਗੁਰਮੁਖ ਸਾਚ ਰਹਿਆ ਲਿਵ ਲਾਏ, ਹਉਮੈ ਮਾਇਆ ਸ਼ਬਦ ਜਲਾਏ। ਮੇਰਾ ਪ੍ਰਭ ਸਾਚਾ ਮੇਲ ਮਿਲਾਏ, ਸਤਿਗੁਰ ਦਾਤਾ ਸ਼ਬਦ ਸੁਨਾਈ। ਧਾਵਤ ਰਾਖੈ ਠਾਕ ਰਹਾਈ, ਪੂਰੇ ਗੁਰ ਤੇ ਸੋਝੀ ਪਾਈ। ਆਪੇ ਕਰਤਾ ਸ੍ਰਿਸ਼ਟ ਸਿਰਜ ਜਿਨ ਗੋਈ, ਤਿਸ ਬਿਨ ਦੂਜਾ ਅਵਰ ਨ ਕੋਈ, ਨਾਨਕ ਗੁਰਮੁਖ ਬੂਝੈ ਕੋਈ। ਗਉੜੀ ਮਹੱਲਾ ਤੀਜਾ। ਨਾਮ ਅਮੋਲਕ ਗੁਰਮੁਖ ਪਾਵੈ, ਨਾਮ ਸੇਵੇ ਨਾਮ ਸਹਿਜ ਸਮਾਵੈ। ਅੰਮ੍ਰਿਤ ਨਾਮ ਰਸਨਾ ਨਿਤ ਗਾਵੈ। ਜਿਸਨੋ ਕਿਰਪਾ ਕਰੇ ਸੋ ਹਰ ਰਸ ਪਾਵੈ। ਅਨਦਿਨ ਹਿਰਦੇ ਜਪੋ ਜਗਦੀਸਾ, ਗੁਰਮੁਖ ਪਾਵੋ ਪਰਮ ਪਦ ਸੂਖਾ। ਰਹਾਉ। ਹਿਰਦੇ ਸੁਖ ਭਇਆ ਪਰਗਾਸ, ਗੁਰਮੁਖ ਗਾਵੈ ਸਚ ਗੁਣ ਤਾਸ। ਦਾਸਨ ਦਾਸ ਨਿਤ ਹੋਵੈ ਦਾਸ, ਗ੍ਰਿਹ ਕੁਟੰਬ ਮੈਂ ਸਦਾ ਉਦਾਸ। ਜੀਵਨ ਮੁਕਤ ਗੁਰਮੁਖ ਕੋ ਹੋਈ, ਪਰਮ ਪਦਾਰਥ ਪਾਵੈ ਸੋਈ। ਤ੍ਰੈ ਗੁਣ ਮੇਟੇ ਨਿਰਮਲ ਹੋਈ, ਸਹਿਜੇ ਸਾਚ ਮਿਲੈ ਪ੍ਰਭ ਸੋਈ। ਮੋਹ ਕੁਟੰਬ ਸਿਉ ਪ੍ਰੀਤ ਨ ਹੋਈ, ਜਾ ਹਿਰਦੇ ਵਸਿਆ ਸਚ ਸੋਈ। ਗੁਰਮੁਖ ਮਨ ਬੇਧਿਆ ਅਸਥਿਰ ਹੋਈ, ਹੁਕਮ ਪਛਾਣੈ ਬੂਝੇ ਸਚ ਸੋਈ। ਤੂੰ ਕਰਤਾ ਮੈਂ ਅਵਰ ਨ ਕੋਏ, ਤੁਝ ਸੇਵੇ ਤੁਝ ਤੇ ਪਤ ਹੋਏ। ਕਿਰਪਾ ਕਰ ਗਾਵਾ ਪ੍ਰਭ ਸੋਏ। ਨਾਮ ਰਤਨ ਸਭ ਜਗ ਮੈਂ ਲੋਏ, ਗੁਰਮੁਖ ਬਾਣੀ ਮੀਠੀ ਲਾਗੀ। ਅੰਤਰ ਵਿਗਸੈ ਅਨਦਿਨ ਲਿਵ ਲਾਗੀ। ਸਹਿਜੇ ਸੱਚ ਮਿਲਿਆ ਪ੍ਰਸਾਦੀ, ਸਤਿਗੁਰ ਪਾਇਆ ਪੂਰੇ ਵਡਭਾਗੀ। ਹਉਮੈ ਮਮਤਾ ਦੁਰਮਤਿ ਦੁਖ ਨਾਸ, ਜਬ ਹਿਰਦੇ RAM ਨਾਮ ਗੁਣ ਤਾਸ। ਗੁਰਮੁਖ ਬੁੱਧ ਪ੍ਰਗਟੀ ਪ੍ਰਭ ਜਾਸ, ਜਬ ਹਿਰਦੇ ਰਵਿਆ ਚਰਨ ਨਿਵਾਸ। ਜਿਸ ਨਾਮ ਦੇ ਸੋਈ ਜਨ ਪਾਏ, ਗੁਰਮੁਖ ਮੇਲੇ ਆਪ ਗਵਾਏ। ਹਿਰਦੇ ਸਾਚਾ ਨਾਮ ਵਸਾਏ, ਨਾਨਕ ਸਹਿਜੇ ਸਾਚ ਸਮਾਏ। ਗਉੜੀ ਮਹੱਲਾ ਤੀਜਾ। ਮਨ ਹੀ ਮਨ ਸਵਾਰਿਆ ਪੈ ਸਹਿਜ ਸੁਭਾਈ, ਸ਼ਬਦ ਮਨ ਰੰਗਿਆ ਲਿਵ ਲਾਏ। ਨਿਜ ਘਰ ਵਸਿਆ ਪ੍ਰਭ ਕੀ ਰਜਾਈ, ਸਤਿਗੁਰ ਸੇਵੈ ਜਾਇ ਅਭਿਮਾਨ। ਗੋਬਿੰਦ ਪਾਈਐ ਗੁਣੀ ਨਿਧਾਨ। ਰਹਾਉ। ਮਨ ਵੈਰਾਗੀ ਜਾ ਸ਼ਬਦ ਪਉ ਖਾਏ, ਮੇਰਾ ਪ੍ਰਭ ਨਿਰਮਲਾ ਸਭ ਤੇ ਰਹਿਆ ਸਮਾਏ, ਗੁਰ ਕਿਰਪਾ ਤੇ ਮਿਲੇ ਮਿਲਾਏ, ਹਰ ਦਾਸਨ ਕੋ ਦਾਸ ਸੁਖ ਪਾਏ। ਮੇਰਾ ਪ੍ਰਭ ਮੇਰਾ ਹਰ ਪ੍ਰਭ ਇਨ ਵਿਧ ਪਾਇਆ ਜਾਏ, ਹਰ ਕਿਰਪਾ ਤੇ RAM ਗੁਣ ਗਾਏ। ਤ੍ਰਿਗ ਬਹੁ ਜੀਵਨ ਜਿਤ ਹਰ ਨਾਮ ਨ ਲਗੇ ਪਿਆਰ, ਤ੍ਰਿਗ ਸੇਜ ਸੁਖਾਲੀ ਕਾਮਨ ਮੋਹ ਗਵਾਰ, ਤਿਨ ਸਫਲ ਜਨਮ ਜਿਨ ਨਾਮ ਆਧਾਰ। ਤ੍ਰਿਗ ਤ੍ਰਿਗ ਗ੍ਰਹਿ ਕੁਟੰਬ ਜਿਤ ਹਰ ਪ੍ਰੀਤ ਨ ਹੋਏ, ਸੋਈ ਹਮਾਰਾ ਮੀਤ ਜੋ ਹਰ ਗੁਣ ਗਾਵੈ ਸੋਈ। ਹਰ ਨਾਮ ਬਿਨਾ ਮੈਂ ਅਵਰ ਨ ਕੋਈ, ਸਤਿਗੁਰ ਤੇ ਹਮ ਗਤ ਪਤ ਪਾਈ, ਹਰ ਨਾਮ ਧਿਆਇਆ ਦੂਖ ਸਗਲ ਮਿਟਾਈ। ਸਦਾ ਆਨੰਦ ਹਰ ਨਾਮ ਲਿਵ ਲਾਈ, ਗੁਰ ਮਿਲਿਐ ਹਮ ਕੋ ਸਰੀਰ ਸੁਧ ਭਈ, ਹਉਮੈ ਤ੍ਰਿਸ਼ਨਾ ਸਭ ਅਗਨ ਬੁਝੀ। ਬਿਨਸੈ ਕ੍ਰੋਧ ਖਿਮਾ ਗਹਿ ਲਈ, ਹਰਿ ਆਪੇ ਕਿਰਪਾ ਕਰੇ ਨਾਮ ਦੇਵੈ, ਗੁਰਮੁਖ ਰਤਨ ਕੋ ਵਿਰਲਾ ਲੇਵੈ, ਨਾਨਕ ਗੁਣ ਗਾਵੈ ਹਰਿ ਅਲਖ ਭੇਵੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਵੈਰਾਗਣ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫੇਰੇ, ਤੇ ਬੇਮੁਖ ਬੁਰੇ ਦਿਸਾਨਾ। ਅਣ ਦਿਨ ਵਦੇ ਮਾਰੀਆਨਾ, ਫਿਰ ਵੇਲਾ ਨਾ ਲਹਾਨਾ। ਹਰ ਹਰ ਰਾਖੋ ਕਿਰਪਾ ਤਾਰ, ਸਤ ਸੰਗਤ ਮਿਲਾਏ ਪ੍ਰਭ, ਹਰ ਹਿਰਦੇ ਹਰ ਗੁਣ ਸਾਰ। ਰਹਾਉ। ਸੇ ਭਗਤ ਹਰ ਭਾਵਦੇ, ਜੋ ਗੁਰਮੁਖ ਭਾਏ ਚਲਾਨਾ। ਆਪ ਛੋੜ ਸੇਵਾ ਕਰਨ, ਜੀਵਤ ਮੁਐ ਰਹਨ। ਜਿਸ ਦਾ ਪਿੰਡ ਪ੍ਰਾਨ ਹੈ, ਤਿਸ ਕੀ ਸਿਰਕਾਰ, ਉਹ ਕਿਉ ਮਨੋ ਵਿਸਾਰੀਐ। ਹਰ ਰਖੀਐ ਹਿਰਦੇ ਧਾਰ, ਨਾਮ ਮਿਲੈ ਪਤ ਪਾਈਐ। ਨਾਮ ਮੰਨਿਐ ਸੁਖ ਹੋਈ, ਸਤਿਗੁਰ ਤੇ ਨਾਮ ਪਾਈਐ, ਕਰਮ ਮਿਲੈ ਪ੍ਰਭ ਸੋਈ। ਸਤਿਗੁਰ ਤੇ ਜੋ ਮੋਹ ਫੇਰੇ, ਉਹ ਭਰਮ ਦੇ ਨਾ ਟਿਕਾਨਾ। ਧਰਤ ਸਮਾਨ ਨਾ ਚੱਲਈ, ਵਿੱਚ ਵਿਸ਼ਟਾ ਪੈ ਪਚਾਨਾ। ਇਹ ਜਗ ਭਰਮ ਭੁਲਾਇਆ, ਮੋਹ ਠਗੋਲੀ ਪਾਏ। ਜਿਨਾ ਸਤਿਗੁਰ ਭੇਟਿਆ, ਤਿਨ ਨੇੜ ਨ ਪਿਟੇ ਮਾਈ। ਸਤਿਗੁਰ ਸੇਵਨ ਸੇ ਸੋਹਣੇ, ਹਉਮੈ ਮੈਲ ਗਵਾਏ। ਸ਼ਬਦ ਰਤੇ ਸੇ ਨਿਰਮਲੇ, ਚੱਲੇ ਸਤਿਗੁਰ ਭਾਈ। ਹਰ ਪ੍ਰਭ ਦਾਤਾ ਏਕ ਤੂੰ, ਤੂੰ ਆਪੇ ਬਖਸ਼ ਮਿਲਾਏ। ਜਨ ਨਾਨਕ ਸਰਨਾਗਤੇ, ਜਿਉ ਭਾਵੈ ਤਿਵੈ ਛਡਾਏ। ਰਾਗ ਗਉੜੀ ਪੂਰਬੀ ਮਹੱਲਾ ਚੌਥਾ ਕਰਹਲੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਹਲੇ ਮਨ ਪਰਦੇਸੀਆਂ, ਕਿਉ ਮਿਲੀਐ ਹਰ ਮਾਏ। ਗੁਰ ਭਾਗ ਪੂਰੇ ਪਾਇਆ, ਗਲ ਮਿਲਿਆ ਪਿਆਰਾ ਆਏ। ਮਨ ਕਰਹਲਾ ਸਤਿਗੁਰ ਪੁਰਖ ਧਿਆਏ। ਰਹਾਉ। ਮਨ ਕਰਹਲਾ ਵਿਚਾਰਿਆ, ਹਰ ਰਾਮ ਨਾਮ ਧਿਆਏ। ਜਿਥੇ ਲੇਖਾ ਮੰਗੀਐ, ਹਰਿ ਆਪੇ ਲੈ ਛਡਾਏ। ਮਨ ਕਰਹਲਾ ਅਤਿ ਨਿਰਮਲਾ, ਮਲ ਲਾਗੇ ਹਉਮੈ ਆਏ। ਪ੍ਰਤੱਖ ਪਿਰ ਘਰ ਨਾਲ ਪਿਆਰਾ, ਵਿਛੜ ਚੋਟਾ ਖਾਏ। ਮਨ ਕਰਹਲਾ ਮੇਰੇ ਪ੍ਰੀਤਮਾ, ਹਰ ਹਿਰਦੇ ਭਾਲ ਭੁਲਾਈ। ਅਪਾਈ ਕਿਤੇ ਨ ਲੱਭਈ, ਗੁਰ ਹਿਰਦੇ ਹਰ ਦਿਖਾਈ। ਮਨ ਕਰਹਲਾ ਮੇਰੇ ਪ੍ਰੀਤਮਾ, ਦਿਨ ਰੈਣ ਹਰ ਲਿਵ ਲਾਈ। ਘਰ ਜਾਏ ਪਾਵੈ ਰੰਗ ਮਹਿਲੀ, ਗੁਰ ਮਿਲੇ ਹਰ ਮਿਲਾਏ। ਮਨ ਕਰਹਲਾ ਤੂੰ ਮੀਤ ਮੇਰਾ, ਪਖੰਡ ਲੋਭਤ ਜਾਏ। ਪਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜਾਏ। ਮਨ ਕਰਹਲਾ ਮੇਰੇ ਪ੍ਰਾਨ ਤੂੰ, ਮੈਲ ਪਖੰਡ ਭਰਮ ਗਵਾਏ। ਹਰਿ ਅੰਮ੍ਰਿਤ ਸਰ ਗੁਰ ਪੂਰਿਆ, ਮਿਲ ਸੰਗਤੀ ਮਲ ਲੈ ਜਾਏ। ਮਨ ਕਰਹਲਾ ਮੇਰੇ ਪਿਆਰਿਆ, ਇਕ ਗੁਰ ਕੀ ਸਿੱਖ ਸੁਨਾਏ। ਇਹ ਮੋਹ ਮਾਇਆ ਪਸਰਿਆ, ਅੰਤ ਸਾਥ ਨ ਕੋਈ ਜਾਏ। ਮਨ ਕਰਹਲਾ ਮੇਰੇ ਸਾਜਨਾ, ਹਰ ਖਰਚ ਲਿਆ ਪਤ ਪਾਏ, ਹਰਿ ਦਰਗਹਿ ਪੈਨਾਇਆ। ਹਰਿ ਆਪ ਲਿਆ ਗਲ ਲਾਏ। ਮਨ ਕਰਹਲਾ ਗੁਰ ਮੰਨਿਆ, ਗੁਰਮੁਖ ਕਾਰ ਕਮਾਏ। ਗੁਰ ਆਗੇ ਕਰ ਜੋਦੜੀ, ਜਨ ਨਾਨਕ ਹਰਿ ਮਿਲਾਏ। ਗਉੜੀ ਮਹੱਲਾ ਚੌਥਾ। ਮਨ ਕਰਹਲਾ ਵਿਚਾਰਿਆ, ਵਿਚਾਰ ਦੇਖ ਸਮਾਲ। ਬਨ ਫਿਰ ਥਕੇ ਬਨਵਾਸੀਆ, ਪਿਰ ਗੁਰਮਤਿ ਹਿਰਦੈ ਨਿਹਾਲ। ਮਨ ਕਰਹਲਾ ਗੁਰੂ ਗੋਬਿੰਦ ਸਮਾਲ। ਰਹਾਉ। ਮਨ ਕਰਹਲਾ।